ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਇਸ ਸੰਬੰਧ ਵਿੱਚ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਰਵਪੱਖੀ ਗਿਆਨ ਹੈ। ਪਦਾਰਥਵਾਦੀ ਯੁੱਗ ਦੇ ਅੰਦਰ ਜੋ ਤਰੱਕੀ ਦੇ ਸਾਧਨ ਉਪਲਬਧ ਹੋ ਰਹੇ ਨੇ ਜਾਂ ਕਰਾਏ ਜਾ ਰਹੇ ਨੇ, ਕੀ ਇਹਦਾ ਗਿਆਨ ਹੈ? ਗੁਰੂ ਗ੍ਰੰਥ ਸਾਹਿਬ ਜੀ ਬਹੁਤ ਮਹਾਨ ਨੇ, ਸਿਰਮੌਰ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਿਹੜਾ ਗਿਆਨ ਹੈ ਨਾ, ਉਹ ਜੀਵਨ ਦੇ ਸੁਧਾਰ ਹਿੱਤ ਗਿਆਨ ਹੈ, ਮਨ ਦੇ ਸੁਧਾਰ ਹਿੱਤ ਗਿਆਨ ਹੈ। ਮਨ ਨੂੰ ਸਾਫ਼ ਕਿਵੇਂ ਰੱਖਣਾ ਹੈ, ਰੋਗ ਸੋਗ ਤੋਂ ਰਹਿਤ ਕਿਵੇਂ ਰੱਖਣਾ ਹੈ, ਬੁਰਾਈਆਂ ਤੋਂ ਰਹਿਤ ਕਿਵੇਂ ਰੱਖਣਾ ਹੈ, ਮਨ ਦਾ ਜਿਹੜਾ ਤਲ ਹੈ ਉਹਨੂੰ ਉੱਚਾ ਕਰਨਾ ਹੈ ਔਰ ਉਹ ਕਿਵੇਂ ਕਰਨਾ ਹੈ, ਇਹ ਹਰ ਕਿਸਮ ਦਾ ਗਿਆਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਦੇ ਅੰਦਰੋਂ ਮਿਲ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਣਦਾ ਕਿਵੇਂ ਹੈ, ਫਿਰ ਇਹ ਜਿਹੜੇ ਪੰਜ ਵਿਕਾਰ ਨੇ ਇਹਨਾਂ ਨੂੰ ਸੁਰ, ਤਾਲ ਤੇ ਤਰਤੀਬ ਵਿੱਚ ਕਿਵੇਂ ਰੱਖਣਾ ਹੈ, ਇਹ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਮਿਲ ਜਾਂਦਾ ਹੈ। ਇਹਨਾਂ ਨੂੰ ਬਾਹਰ ਨਹੀਂ ਹੈ ਕੱਢਣਾ, ਨਾ ਕਾਮ, ਨਾ ਕ੍ਰੋਧ, ਨਾ ਲੋਭ, ਨਾ ਮੋਹ, ਨਾ ਹੰਕਾਰ, ਪਰ ਇਹਨਾਂ ਦਾ ਰੂਪ ਬਦਲਣਾ ਹੈ, ਇਹਨਾਂ ਨੂੰ ਤਰਤੀਬ ਦੇਣੀ ਹੈ, ਇਹਨਾਂ ਨੂੰ ਸੁਰ ਤਾਲ ਦੇਣਾ ਹੈ। ਉਹ ਕਿਵੇਂ ਦੇਣਾ ਹੈ, ਉਹ ਸਾਰੇ ਦਾ ਸਾਰਾ ਚੀਰ ਫਾੜ ਕਿਵੇਂ ਕਰਨਾ ਹੈ, ਇਲਾਜ ਕਿਵੇਂ ਕਰਨਾ ਹੈ, ਉਹ ਗਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਵਿੱਚੋਂ ਮਿਲ ਜਾਂਦਾ ਹੈ। ਦੂਜੀ ਗੱਲ, ਮਨ ਦੇ ਅੰਦਰ ਜਿਹੜੀ ਮੈਲ ਬਣਦੀ ਹੈ, ਉਹ ਮੈਲ ਬਣਦੀ ਕਿਵੇਂ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਖਬਰ ਨਹੀਂ ਹੈ ਕਿ ਮੈਲ ਬਣਦੀ ਕਿਵੇਂ ਹੈ। ਔਰ ਤੁਸੀਂ ਅਕਸਰ ਵੇਖੋ ਮਨ ਦੇ ਅੰਦਰ ਮੈਲ ਬਣ ਜਾਂਦੀ ਹੈ। ਤੁਸੀਂ ਕਿਸੇ ਦਾ ਚੰਗਾ ਕਾਰੋਬਾਰ ਵੇਖਦੇ ਹੋ ਤਾਂ ਮਨ ਮੈਲਾ ਹੋ ਜਾਂਦਾ ਹੈ, ਕਿਸੇ ਦਾ ਚੰਗਾ ਪਰਿਵਾਰ ਵੇਖਦੇ ਹੋ ਤਾਂ ਮਨ ਮੈਲਾ ਹੋ ਜਾਂਦਾ ਹੈ, ਕਿਸੇ ਦਾ ਚੰਗਾ ਰੂਪ ਰੰਗ ਵੇਖਦੇ ਹੋ ਮਨ ਮੈਲਾ ਹੋ ਜਾਂਦਾ ਹੈ, ਕਿਸੇ ਦੀ ਮਾਣ ਪ੍ਰਤਿਸ਼ਠਾ ਇੱਜ਼ਤ ਉਹਦਾ ਕੱਦ ਉੱਚਾ ਵੇਖਦੇ ਹੋ ਤੇ ਤਾਂ ਮਨ ਦੇ ਅੰਦਰ ਮੈਲ ਆ ਜਾਂਦੀ ਵੀ ਐਸਾ ਮੇਰਾ ਮੇਰਾ ਕਿਉਂ ਨਹੀਂ ਹੈ। ਤੋ ਇਹ ਮੈਲ ਬਣਦੀ ਕਿਵੇਂ ਹੈ, ਇਹ ਗਿਆਨ ਮਿਲ ਜਾਂਦਾ ਹੈ। ਇਸ ਮੈਲ ਬਣੀ ਹੋਈ ਮੈਲ ਤੋਂ ਹੁਣ ਆਪਣੇ ਆਪ ਨੂੰ ਮੁਕਤ ਕਰਨਾ ਹੈ, ਰਹਿਤ ਕਰਨਾ ਹੈ, ਉਹ ਕਰਨਾ ਕਿਵੇਂ ਹੈ, ਇਹ ਗਿਆਨ gurbani ਦੇ ਅੰਦਰੋਂ ਮਿਲ ਜਾਂਦਾ ਹੈ। ਰੋਗ ਤੇ ਸੋਗ ਕਿਵੇਂ ਬਣਦੇ ਨੇ, ਇਹਨਾਂ ਤੋਂ ਆਪਣਾ ਆਪਾ ਬਚਾ ਕੇ ਕਿਵੇਂ ਰੱਖਣਾ ਹੈ, ਪੱਲਾ ਕੁੰਜ ਕੇ ਕਿਵੇਂ ਰੱਖਣਾ ਹੈ, ਇਹ ਗਿਆਨ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਕ ਬਾਣੀ ਵਿੱਚੋਂ ਮਿਲ ਜਾਂਦਾ ਹੈ। ਦੂਜੀ ਗੱਲ, ਬੰਦਾ ਜੇ ਗਿਆਨ ਕਮਾਉਂਦਾ ਹੈ ਤੇ ਸੁੱਖ ਵਾਸਤੇ, ਧਨ ਕਮਾਉਂਦਾ ਹੈ ਤੇ ਸੁੱਖ ਵਾਸਤੇ, ਪਰ ਵੇਖਣ ਵਿੱਚ ਕੀ ਆ ਰਿਹਾ ਹੈ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਧਨ ਹੈ, ਹੱਦੋਂ ਵੱਧ ਧਨ ਹੈ, ਨਾ ਉਹ ਸੁੱਖ ਵਿੱਚ ਨਜ਼ਰ ਆ ਰਹੇ ਨੇ, ਨਾ ਬਹੁਤ ਜ਼ਿਆਦਾ ਗਿਆਨ ਯਾਫਤਾ ਲੋਕ ਉਹ ਸੁੱਖ ਵਿੱਚ ਨਜ਼ਰ ਆ ਰਹੇ ਨੇ, ਨਾ ਰੇਸ਼ਮੀ ਕੱਪੜੇ ਵਾਲਾ ਸੁੱਖ ਵਿੱਚ ਨਜ਼ਰ ਆ ਰਿਹਾ ਹੈ ਤੇ ਨਾ ਬਹੁਤ ਵੱਡੇ ਅਡੰਬਰ ਫੈਲਾਅ ਵਾਲਾ ਸੁੱਖ ਵਿੱਚ ਨਜ਼ਰ ਆ ਰਿਹਾ ਹੈ। ਤੋ ਸੁੱਖ ਕਿਵੇਂ ਬਣਨਾ ਹੈ? ਪਦਾਰਥ ਵਿੱਚੋਂ ਸੁੱਖ ਨੂੰ ਪੈਦਾ ਕਰਨਾ ਹੈ ਕਿਵੇਂ? ਧਨ ਵਿੱਚੋਂ ਸੁੱਖ ਨੂੰ ਪੈਦਾ ਕਰਨਾ ਹੈ ਕਿਵੇਂ? ਗਿਆਨ ਵਿੱਚੋਂ ਸੁੱਖ ਨੂੰ ਪੈਦਾ ਕਰਨਾ ਹੈ ਕਿਵੇਂ? ਇਹ ਸਾਰਾ ਕੁਝ ਜੁਗਤ ਗੁਰੂ ਗ੍ਰੰਥ ਸਾਹਿਬ ਦੀ ਪਾਕ ਬਾਣੀ ਵਿੱਚੋਂ ਮਿਲ ਜਾਂਦੀ ਹੈ। ਦੂਜੀ ਗੱਲ, ਜਿਵੇਂ ਜਿਵੇਂ ਜੀਵਨ ਦੇ ਅੰਦਰ ਤੁਸੀਂ ਵਿਚਰਦੇ ਹੋ ਨਾ ਤੇ ਵੇਖਦੇ ਹੋ ਵੀ ਤੁਹਾਡੇ ਚਾਰ ਚੁਫੇਰੇ ਵਹਿਮ ਤੇ ਭਰਮ ਅਮਰ ਵੇਲ ਦੀ ਤਰ੍ਹਾਂ ਤੁਹਾਨੂੰ ਛਾਏ ਮਿਲਣਗੇ। ਪੜ੍ਹੇ ਲਿਖੇ ਫਿਲਾਸਫਰ, ਦਾਰਸ਼ਨਿਕ, ਪੀ ਐਚ ਡੀ ਬੰਦੇ, ਮੈਂ ਉਹਨਾਂ ਨੂੰ ਵੇਖਦਾ ਵੀ ਵਹਿਮ ਦੇ ਅੱਗੇ ਥਰ-ਥਰ ਕੰਬਦੇ ਹੋਏ ਨਜ਼ਰ ਪੈਂਦੇ ਨੇ ਔਰ ਨਿੱਕੀ ਨਿੱਕੀ ਗੱਲ ਦਾ ਵਹਿਮ ਕਰਦੇ ਨਜ਼ਰ ਪੈਂਦੇ ਨੇ। ਖੋਤੇ ਤੋਂ ਡਰ ਜਾਂਦੇ ਨੇ, ਬਿੱਲੀ ਤੋਂ ਡਰ ਜਾਂਦੇ ਨੇ, ਨਿੱਛ ਮਾਰੀ ਕਿਸੇ ਨੇ ਡਰ ਜਾਂਦੇ ਨੇ, ਸਿਰ ਨਹੀਂ ਧੋਣਾ, ਕੱਪੜੇ ਨਹੀਂ ਧੋਣੇ, ਇਸ ਦੇ ਨਾਲ ਨਹੀਂ ਕਰਨਾ, ਆਹ ਨਹੀਂ ਕਰਨਾ, ਇਹਦਾ ਮੂੰਹ ਇੱਧਰ ਨਹੀਂ, ਇਹਦਾ ਮੂੰਹ ਇੱਧਰ। ਇੱਕ ਨਹੀਂ, ਜੇ ਤੁਸੀਂ ਆਪਣੇ ਚਾਰ ਚੁਫੇਰੇ ਨੋਟ ਕਰੋ ਤੇ ਵਹਿਮ ਹੀ ਵਹਿਮ ਤੁਹਾਨੂੰ ਫੈਲਿਆ ਹੋਇਆ, ਪਸਰਿਆ ਹੋਇਆ ਨਜ਼ਰ ਪਏਗਾ। ਵਹਿਮ ਬਣਦਾ ਕਿਵੇਂ ਹੈ, ਇਹ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲ ਜਾਂਦਾ ਹੈ। ਵਹਿਮ ਤੋਂ ਬਚਣਾ ਕਿਵੇਂ ਹੈ, ਇਹ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲ ਜਾਂਦਾ ਹੈ। ਜਿਹੜੇ ਬੰਦੇ ਵਹਿਮ ਦੇ ਅੰਦਰ ਨੇ, ਫੋਬੀਏ ਦੇ ਮਰੀਜ਼ ਨੇ, ਘਬਰਾਏ ਰਹਿੰਦੇ ਨੇ, ਡਰੇ ਰਹਿੰਦੇ ਨੇ, ਸੁਕੜੇ ਰਹਿੰਦੇ ਨੇ, ਹਰ ਵਕਤ ਡਰ ਦੇ ਅੰਦਰ ਆਪਣਾ ਜੀਵਨ ਬਸਰ ਕਰਦੇ ਨੇ, ਉਹਨਾਂ ਦੀ ਕੋਈ ਜ਼ਿੰਦਗੀ ਜ਼ਿੰਦਗੀ ਥੋੜ੍ਹਾ ਹੈ। ਕਦਮ ਕਦਮ ਦੇ ਉੱਤੇ ਉਹ ਬਿਮਾਰੀ ਦੇ ਨਾਲ ਆਪਣੇ ਆਪ ਨੂੰ ਵੇਖਦੇ ਨੇ, ਬਿਮਾਰੀ ਨੂੰ ਨਾਲ ਲੈ ਕੇ ਚੱਲ ਚੱਲ ਰਹੇ ਨੇ। ਕਿਉਂ? ਕਿਉਂਕਿ ਵਹਿਮੀ ਨੇ। ਅੱਛਾ, ਇਹ ਜਿਹੜਾ ਵਹਿਮ ਤੇ ਭਰਮ ਸਾਡੇ ਮਨ ਦੇ ਅੰਦਰ, ਇਸੇ ਵਹਿਮ ਤੇ ਭਰਮ ਦੇ ਅੰਦਰੋਂ ਆ ਪਖੰਡਵਾਦ ਤੇ ਡੇਰਾਵਾਦ ਪੈਦਾ ਹੋਇਆ। ਖੈਰ, ਮੈਂ ਗੱਲ ਕਰਾਂ ਜਿਹੜੀ ਅਸਲੀ ਕਰਨੀ ਚਾਹੁੰਦਾ। ਫਿਰ ਦੁਬਾਰਾ ਇੱਕ ਵਾਰੀ ਰਿਪੀਟ ਕਰ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਤਮਿਕ ਸੁਧਾਰ ਵਾਸਤੇ, ਮਨ ਦੇ ਸੁਧਾਰ ਵਾਸਤੇ, ਮਨ ਦਾ ਤਲ ਉੱਚਾ ਕਰਨ ਵਾਸਤੇ, ਮਨ ਦੀ ਸਫਾਈ ਵਾਸਤੇ ਗਿਆਨ ਮਿਲ ਜਾਂਦਾ ਹੈ। ਸੁੱਖ ਸਕੂਨ ਕਿਵੇਂ ਮਿਲਦਾ ਹੈ, ਗਿਆਨ ਮਿਲ ਜਾਂਦਾ ਹੈ। ਅਮੀਰੀ ਗਰੀਬੀ ਦਾ ਸਵਾਲ ਇੱਥੇ ਨਹੀਂ ਹੈ, ਪਦਾਰਥ ਘੱਟ ਜਾਂ ਵੱਧ ਦਾ ਸਵਾਲ ਨਹੀਂ ਹੈ। ਪਰ ਇਹ ਗਿਆਨ ਗੁਰੂ ਗ੍ਰੰਥ ਸਾਹਿਬ ਚੋਂ ਨਹੀਂ ਮਿਲਦਾ ਵੀ ਜੇ ਸੂਈ ਬਣਾਉਣੀ ਹੋਵੇ ਤੇ ਕਿਵੇਂ ਬਣਦੀ ਹੈ, ਸਾਈਕਲ ਬਣਾਉਣਾ ਹੋਵੇ ਤੇ ਕਿਵੇਂ ਬਣਦਾ ਹੈ, ਕੱਪੜਾ ਬਣਾਉਣਾ ਹੋਵੇ ਰੇਸ਼ਮੀ ਜਾਂ ਖਾਦੀ ਤੇ ਕਿਵੇਂ ਬਣਦਾ ਹੈ, ਕੋਈ ਮੋਟਰ ਕਾਰ ਬਣਾਉਣੀ ਹੋਵੇ ਤੇ ਕਿਵੇਂ ਬਣਦਾ ਹੈ, ਜਾਂ ਸੜਕ ਪੁਲ ਬਣਾਉਣਾ ਹੋਵੇ ਤੇ ਕਿਵੇਂ ਬਣਦਾ ਹੈ, ਬਲਬ, ਕੰਪਿਊਟਰ, ਫੋਨ ਬਣਾਉਣਾ ਹੋਵੇ ਤੇ ਕਿਵੇਂ ਬਣਦਾ ਹੈ, ਜਹਾਜ਼, ਪਣਡੁੱਬੀ ਬਣਾਉਣੀ ਹੋਵੇ ਤੇ ਕਿਵੇਂ ਬਣਦਾ ਹੈ, ਪਰਮਾਣੂ ਤੇ ਗਲੈਕਸੀਆਂ, ਇਹਦੇ ਬਾਰੇ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨਹੀਂ ਹੈ।
ਮੈਨੂੰ ਪਤਾ ਹੈ ਕਈਆਂ ਦੇ ਮਨ ਵਿੱਚ ਇੱਕੋ ਦਮ ਖਿਆਲ ਆਏਗਾ ਵੀ ਗਲੈਕਸੀਆਂ ਦਾ ਨਾਂ ਤੇ ਗੁਰੂ ਪਾਤਸ਼ਾਹ ਕਹਿ ਰਹੇ ਨੇ ਬਈ ਪਾਤਾਲਾਂ ਪਾਤਾਲ ਲਾਖਾ ਗਾਸਾਂ ਗਾਸ। ਮੈਂ ਇੱਕ ਹੋਰ ਬਚਨ ਬਾਣੀ ਦਾ ਤੁਹਾਡੇ ਸਾਹਮਣੇ ਰੱਖ ਦਿੰਦਾ। ਹਜ਼ੂਰ ਕਹਿੰਦੇ ਨੇ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਕਲਾਂ ਕਾ ਗਿਆਤਾ ਰੇ। ਕਰੋੜਾਂ ਬ੍ਰਹਮੰਡਾਂ ਦਾ ਜ਼ਿਕਰ ਤੇ ਆਇਆ, ਪਰ ਉਹਨਾਂ ਬ੍ਰਹਮੰਡਾਂ ਦੇ ਅੰਦਰ ਕੀ ਕੁਝ ਹੈ ਨਹੀਂ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਨੇ ਰਾਖਵਾਂ ਰਹਿਣ ਦਿੱਤਾ ਵਿਗਿਆਨਿਕਾਂ ਵਾਸਤੇ, ਉਹ ਦੱਸ ਰਹੇ ਨੇ ਅੱਜ। ਖੈਰ, ਜਿਹੜੀ ਮੈਂ ਗੱਲ ਕਰ ਰਿਹਾ, ਤੋ ਜੇ ਇਹ ਗਿਆਨ ਲੈਣਾ ਹੋਵੇ, ਇਹ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਨਹੀਂ ਮਿਲਦਾ। ਹੁਣ ਇਹਦੇ ਨਾਲ ਇੱਕ ਨੁਕਤਾ ਹੋਰ ਨੋਟ ਕਰ ਲਿਓ। ਮਿਹਨਤ ਕਰਨੀ, ਕਿਉਂਕਿ ਉਦਮ ਕਰਿੰਦਿਆਂ ਜੀਉ ਤੂੰ ਕਮਾਉਂਦਿਆਂ ਸੁਖ ਭੁੰਚ, ਮਿਹਨਤ ਕਰਨ ਦਾ ਜ਼ਿਕਰ ਮਿਲਦਾ ਹੈ ਤੇ ਉਹ ਵੀ ਇਮਾਨਦਾਰੀ ਦੇ ਨਾਲ, ਬੇਈਮਾਨੀ ਦੇ ਨਾਲ ਨਹੀਂ, ਠੱਗੀ ਠੋਰੀ ਦੇ ਨਾਲ ਨਹੀਂ, ਹੇਰਾ ਫੇਰੀ ਦੇ ਨਾਲ ਨਹੀਂ, ਧੋਖਾ ਧੜੀ ਦੇ ਨਾਲ ਨਹੀਂ। ਮਿਹਨਤ ਕਰੋ, ਭਾਵੇਂ ਕੋਈ ਕਰੋ, ਜ਼ਿਮੀਂਦਾਰਾ ਕਰੋ, ਦੁਕਾਨਦਾਰੀ ਕਰੋ, ਨੌਕਰੀ ਪੇਸ਼ਾ ਕਰੋ, ਕੁਝ ਵੀ ਕਰੋ, ਪਰ ਕਰੋ ਇਮਾਨਦਾਰੀ ਦੇ ਨਾਲ। ਇਹ ਬਚਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲਦਾ ਹੈ ਔਰ ਇਹ ਹਰ ਮਿਹਨਤ ਕਸ਼ ਆਦਮੀ ਦੇ ਉੱਤੇ ਲਾਗੂ ਹੁੰਦਾ ਹੈ, ਹਰ ਫੀਲਡ ਦੀ ਮਿਹਨਤ ਦੇ ਉੱਤੇ ਲਾਗੂ ਹੁੰਦਾ ਹੈ। ਜ਼ਿਮੀਂਦਾਰਾ ਕਰਨਾ ਹੋਵੇ, ਗੁਰੂ ਗ੍ਰੰਥ ਸਾਹਿਬ ਵਿੱਚ ਗਿਆਨ ਨਹੀਂ ਹੈ ਕਿ ਜੇ ਤੋਰੀਏ ਦਾ ਬੀਜ ਪਾਉਣਾ ਹੈ ਕਿੰਨਾ, ਕਣਕ ਦਾ ਬੀਜ ਪਾਉਣਾ ਹੈ ਕਿੰਨਾ, ਝੋਨਾ ਬੀਜਣਾ ਹੈ ਕਿਵੇਂ, ਸਰ੍ਹੋਂ ਬੀਜਣੀ ਹੈ ਕਿਵੇਂ, ਸ਼ਟਾਲਾ ਬੀਜਣਾ ਹੈ ਕਿਵੇਂ, ਇਹ ਗਿਆਨ ਨਹੀਂ ਮਿਲਦਾ। ਦੁਕਾਨਦਾਰੀ ਦਾ ਗਿਆਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਨਹੀਂ ਮਿਲਦਾ ਕਿ ਕੱਪੜਾ ਵੇਚੋ ਤੇ ਇੰਨਾ ਪ੍ਰੋਫਿਟ ਰੱਖ ਕੇ ਵੇਚੋ, ਇੱਥੋਂ ਖਰੀਦੋ, ਇੱਥੋਂ ਲਿਆਓ, ਇੱਥੇ ਬਣਦਾ ਇੱਥੇ ਨਹੀਂ ਬਣਦਾ, ਇਹ ਨਹੀਂ। ਹਾਂ, ਇੰਨਾ ਗਿਆਨ ਜ਼ਰੂਰ ਹੈ ਵੀ ਗੱਦੀ ਤੇ ਬਹਿ, ਪਰ ਇਮਾਨਦਾਰੀ ਨੂੰ ਨਾਲ ਲੈ ਕੇ ਚੱਲ, ਤੇਰੀ ਦੁਕਾਨਦਾਰੀ ਦੇ ਅੰਦਰ ਬਰਕਤ ਰਹੇਗੀ। ਲਗਨ ਦੇ ਨਾਲ ਚੱਲ, ਇਮਾਨਦਾਰੀ ਦੇ ਨਾਲ ਚੱਲ, ਬਰਕਤ ਰਹੇਗੀ। ਦੂਜੀ ਗੱਲ ਜਿਹੜੀ ਮੈਂ ਗੱਲ ਕਰ ਰਿਹਾ ਸਾਂ ਵੀ ਕਰੋੜਾਂ ਬ੍ਰਹਿਮੰਡਾਂ ਦਾ ਜ਼ਿਕਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਮਿਲ ਜਾਂਦਾ ਹੈ। ਆ ਮੈਂ ਕਈ ਵਾਰੀ ਸੁਣਿਆ ਵੀ ਵੇਖੋ ਜੀ, ਨਾਸਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਨਾਸਾ ਵਾਲੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਂਦੇ ਨੇ। ਇੰਨੀ ਸੇਧ ਤੇ ਹਰ ਮਨੁੱਖ ਗਿਆਨੀ ਵਿਗਿਆਨੀ ਛੋਟਾ ਵੱਡਾ ਲੈ ਸਕਦਾ ਹੈ ਕਿ ਮੈਂ ਇਮਾਨਦਾਰੀ ਦੇ ਨਾਲ ਤੇ ਉੱਦਮ ਦੇ ਨਾਲ ਅੱਗੇ ਵਧਣਾ ਹੈ, ਕਿਵੇਂ ਵਧਣਾ ਹੈ। ਪਰ ਜੇ ਦੂਜੀ ਗੱਲ ਕਰੋ ਨਾ ਵੀ ਅੰਤਰਿਕਸ਼ ਵਿੱਚ ਕਿਵੇਂ ਜਾਣਾ ਹੈ, ਉਹ ਗਿਆਨ ਨਹੀਂ ਹੈ। ਜੇ ਰਾਕਟ ਬਣਾਉਣਾ ਹੈ ਤੇ ਕਿਵੇਂ ਬਣਾਉਣਾ ਹੈ, ਨਹੀਂ। ਮਿਜ਼ਾਈਲ ਬਣਾਉਣੀ ਹੈ ਕਿਵੇਂ ਬਣਾਉਣੀ, ਨਹੀਂ। ਪਰਮਾਣੂ ਬਣਾਉਣਾ ਹੈ ਕਿਵੇਂ ਬਣਾਉਣਾ ਹੈ, ਉਹ ਗਿਆਨ ਨਹੀਂ। ਇਸ ਕਰਕੇ ਇਹ ਗੱਲ ਫੋਕੀਆਂ ਕਹਾਣੀਆਂ ਕਹੀ ਜਾਣੀਆਂ, ਇਹਦੇ ਨਾਲ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੋਭਾ ਨਹੀਂ ਬਣ ਜਾਂਦੀ। ਇਹਦਾ ਮਤਲਬ ਇਹ ਹੋਇਆ ਵੀ ਜੇ ਨਾਸਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ ਲਈਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ ਦਾ ਕੱਦ ਕੋਈ ਵੱਧ ਜਾਣਾ, ਤੇ ਜੇ ਕਹੀਏ ਵੀ ਨਹੀਂ ਤੇ ਕੀ ਉਹਨਾਂ ਦੀ ਮਹਿਮਾ ਦਾ ਕੱਦ ਘਟ ਜਾਣਾ?
ਗੁਰੂ ਗ੍ਰੰਥ ਸਾਹਿਬ ਪਿਆਰਿਓ ਇੱਕ ਹੋਰ ਚੀਜ਼ ਹੈ, ਇੱਕ ਹੋਰ ਗਿਆਨ ਦਾ ਸੋਮਾ ਹੈ। ਉਹ ਆਪਣੇ ਆਪ ਦੇ ਅੰਦਰ ਮਹਾਨ ਨੇ, ਨਾਸਾ ਕਰਕੇ ਮਹਾਨ ਨਹੀਂ ਹੈ, ਦੁਨੀਆ ਦੇ ਵਿਗਿਆਨੀਆਂ ਕਰਕੇ ਮਹਾਨ ਨਹੀਂ ਹੈ, ਉਹ ਆਪਣੇ ਆਪ ਦੇ ਅੰਦਰ ਮਹਾਨ ਨੇ। ਪਰ ਤੁਸੀਂ ਮਹਾਨਤਾ ਇਦਾਂ ਜੋੜਨੀ ਚਾਹੁੰਦੇ ਹੋ ਵੀ ਵੇਖੋ ਜੀ ਨਾਸਾ ਵਾਲਿਆਂ ਕਰਕੇ ਮਹਾਨ ਹੈ। ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਵੈਸੇ ਹੀ ਮਹਾਨ ਨੇ। ਤੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦੁਬਾਰਾ ਕਹਿ ਦਿਆਂ, ਮਨ ਦੇ ਸੁਧਾਰ ਹਿੱਤ, ਮਨ ਦਾ ਤਲ ਉੱਚਾ ਚੁੱਕਣ ਵਾਸਤੇ, ਮਨ ਦੀ ਸਫਾਈ ਵਾਸਤੇ ਇਹ ਗਿਆਨ ਹੈ। ਅਖੀਰ ਤੇ ਇੱਕ ਗੱਲ ਕਹਿ ਦਿਆਂ, ਤਨ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਦੇ ਬਾਰੇ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਹੁਤ ਥੋੜ੍ਹਾ ਮਿਲਦਾ ਹੈ। ਮਨ ਦੇ ਨਾਲ ਰਿਲੇਟਿਡ, ਮਨ ਦੇ ਨਾਲ ਸੰਬੰਧ ਰੱਖਣ ਵਾਲੀ ਹਰ ਐਂਗਲ ਤੋਂ ਚੀਜ਼ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮਿਲਦਾ ਹੈ, ਕਿਉਂਕਿ ਮਨ ਸੁਧਰਿਆ ਤੇ ਤੁਸੀਂ ਸੁਧਰ ਗਏ, ਮਨ ਸੁਧਰਿਆ ਤੇ ਤੁਹਾਡੇ ਅੰਦਰ ਕਮਾਈ ਕਰਨ ਦੀ ਲਗਨ ਲੱਗੇਗੀ, ਮਨ ਸੁਧਰਿਆ ਬੇਈਮਾਨੀ ਨਹੀਂ ਕਰੋਗੇ, ਮਨ ਸੁਧਰਿਆ ਠੱਗੀ ਨਹੀਂ ਕਰੋਗੇ, ਮਨ ਸੁਧਰਿਆ ਸਕੂਨ ਆ ਜਾਏਗਾ। ਤੋ ਮਨ ਦੇ ਨਾਲ ਰਿਲੇਟ ਕਰਨ ਵਾਲੀਆਂ ਚੀਜ਼ਾਂ, ਮਨ ਦੇ ਨਾਲ ਰਿਲੇਟਿਡ ਚੀਜ਼ਾਂ, ਮਨ ਦੇ ਨਾਲ ਰਿਲੇਟਿਡ ਵਿਸ਼ਾ ਵਸਤੂਆਂ, ਉਹ ਸਾਰੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਮਿਲ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਰ-ਵਾਰ ਨਮਸਕਾਰ ਹੈ, ਪਰ ਇਹ ਨਾ ਕਹੋ ਵੀ ਸਰਵਪੱਖੀ ਗਿਆਨ ਹੈ। ਹਾਂ, ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ ਕੋਈ ਘਟ ਨਹੀਂ ਜਾਂਦੀ। ਮੈਂ ਕਹਿ ਰਿਹਾ ਪਦਾਰਥ ਬਣਦਾ ਕਿਵੇਂ ਹੈ, ਮਸ਼ੀਨਰੀ ਕਿਵੇਂ ਬਣਦੀ, ਇਹ ਗਿਆਨ ਨਹੀਂ ਹੈ, ਪਰ ਉਹਨੂੰ ਬਣਾਉਣ ਵਾਲਾ ਇਮਾਨਦਾਰ ਹੋਵੇ, ਇਹ ਗਿਆਨ ਜ਼ਰੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲ ਜਾਂਦਾ ਹੈ। ਇਸ ਕਰਕੇ ਸੌ ਸੌ ਵਾਰ, ਕੋਟ ਕੋਟ ਵਾਰ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।